ਉਹਨੇ ਵੇਖ ਲਾ, ਦੂਜੇ ਹੀ ਕਰਤੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਮੈਂ ਅੱਜ ਜਾ ਰਿਹਾ ਜੀ ਭਿੱਖੀਵਿੰਡ, ਝਬਾਲ ਤੋਂ ਭਿੱਖੀਵਿੰਡ ਨੂੰ ਜਾ ਰਿਹਾ ਵਾਂ ਤੇ ਉੱਥੇ ਇੱਕ ਸਾਡਾ ਪੁਰਾਣਾ ਸੱਜਣ ਆ, ਯਾਰ ਦੋਸਤ ਆ, ਉਹਨੇ ਇੱਕ ਰੈਡੀਮੇਡ ਦਾ ਸ਼ੋਰੂਮ ਖੋਲ੍ਹਿਆ ਵਾ ਤੇ ਉਹ ਰੋਜ਼ਾਨਾ ਐਡ ਵੀ ਦਿੰਦਾ ਵਾ ਤੇ ਬਹੁਤ ਦੱਸਦਾ ਵੀ ਰਹਿੰਦਾ, ਬੜਾ ਮਿੱਠਾ ਰੇਟ ਆ, ਬੜਾ ਪਿਆਰਾ ਰੇਟ ਆ ਤੇ ਬੜਾ ਵਧੀਆ ਰੇਟ ਆ। ਤੇ ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਾਂ ਐਵੇਂ ਹਾਰੀ ਸਾਰੀ ਦੀ ਪ੍ਰਮੋਸ਼ਨ ਨਹੀਂ ਕਰਦੇ ਹੁੰਦੇ। ਵਾਹਿਗੁਰੂ ਦੀ ਕਿਰਪਾ ਨਾਲ ਪ੍ਰਮੋਸ਼ਨ ਆਪਣੀ ਵੱਡੀ ਆ, ਜਿਹਦੀ ਕਰ ਦਈਏ ਨਾ ਅਸਰ ਪਾਉਂਦੀ ਆ, ਤੇ ਪਾਵਾਂਗੇ ਅੱਜ, ਕਿਉਂਕਿ ਕਾਫੀ 6-7 ਮਹੀਨਿਆਂ ਤੋਂ ਮੈਂ ਉਹਦੀਆਂ ਐਡਾਂ ਵੇਖ ਰਿਹਾ ਵਾਂ, ਜਾ ਨਹੀਂ ਸਕਿਆ। ਬਾਕੀ ਕੋਈ ਸ਼ੱਕ ਨਹੀਂ ਕਿ ਜਿਹੜੇ ਉਹ ਰੇਟ ਦੇ ਰਿਹਾ ਨਾ, ਬਹੁਤ ਹੀ ਵਾਕਿਆ ਹੀ ਉਹਦੀ ਗੱਲ ਸੁਣੋ ਮਿੱਠੇ ਆ, ਰੇਟ ਬਹੁਤੇ ਮਿੱਠੇ ਆ ਤੇ ਬਹੁਤੇ ਵਧੀਆ ਵਾ ਤੇ ਸਸਤੇ ਆ। ਉਹਦਾ ਕਾਰਨ ਹੁਣ ਮੈਂ ਐਵੇਂ ਨਹੀਂ ਤੁਹਾਨੂੰ ਦੱਸਿਆ ਵੀ ਮੈਂ ਲੌਜਿਕ ਨਾਲ ਤੇ ਤਜਰਬੇ ਪ੍ਰੈਕਟੀਕਲ ਨਾਲ ਗੱਲ ਕਰਦਾ ਹੁੰਦਾ, ਮੈਂ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ ਯਕੀਨ ਵਿਸ਼ਵਾਸ ਰੱਖਦਾ ਹੁੰਦਾ, ਕਿਉਂਕਿ ਜਿਹੜੀਆਂ ਮੈਂ ਚੀਜ਼ਾਂ ਦੇਖ ਰਿਹਾ ਨਾ, ਮੈਂ ਤਾਂ ਦੇਖ ਰਿਹਾ, ਕਾਫੀ ਸਮੇਂ ਤੋਂ ਉਹਦੀਆਂ ਐਡਾਂ ਆ ਰਹੀਆਂ ਸੀ, ਕਿਉਂਕਿ ਜਿਹੜੇ ਉਹ ਰੈਡੀਮੇਡ ਦੇ ਰੇਟ ਦੇ ਰਿਹਾ ਹੈ ਨਾ, ਕਿਉਂਕਿ ਮੈਂ ਖੁਦ ਬਾਜ਼ ਸਟੂਡੀਓ ਨੇ ਖੁਦ ਰੈਡੀਮੇਡ 2011 ਦੇ ਵਿੱਚ ਸ਼ੁਰੂ ਕੀਤਾ ਸੀ। ਬਹੁਤ ਵੱਡੇ ਲੈਵਲ ਤੇ ਆਪਾਂ ਵੀ ਰੈਡੀਮੇਡ ਕੀਤਾ ਸੀ, ਦਿੱਲੀ ਤੋਂ, ਲੁਧਿਆਣੇ ਤੋਂ ਕਾਫੀ, ਮਤਲਬ ਸਾਨੂੰ ਇੱਕ ਇੱਕ ਚੀਜ਼ ਦਾ ਪਤਾ ਕਿ ਫੈਕਟਰੀ ਦੇ ਰੇਟ, ਹੋਲਸੇਲ ਦੇ ਰੇਟ, ਦੁਕਾਨਾਂ ਦੇ ਰੇਟ ਤੇ ਮੌਲਾਂ ਦੇ ਰੇਟ। ਮੈਂ ਤਾਂ ਵੀ ਕਈ ਵਾਰੀ ਤੁਹਾਨੂੰ, ਮੈਂ ਆਪਣੀ ਵੀ ਵੀਡੀਓ ਕਈ ਵਾਰੀ ਪਾਈ ਹੈ ਨਾ ਵੀ ਆਹ ਵੇਖੋ, ਆਪਾਂ ਬ੍ਰਾਂਡਾਂ ਬਰੂੰਡਾਂ ਦੇ ਵਿੱਚ ਨਹੀਂ ਜ਼ਿਆਦਾ ਵਿਸ਼ਵਾਸ ਰੱਖਦੇ, ਲੋਗੋ ਲਾਗੋ ਲੱਗੇ ਫਿਰਦੇ ਆ, ਉਹਦੀ ਗੱਲਾਂ ਨੂੰ ਛੱਡੋ। ਇੱਥੇ ਮੈਂ ਤੁਹਾਨੂੰ ਆਪਣੀਆਂ ਖੁਦ ਦੀਆਂ ਮੇਰੀਆਂ ਪੁਰਾਣੀਆਂ ਵੀਡੀਓ ਵੇਖ ਲਿਓ ਕਿ ਬਾਜ਼ ਸਟੂਡੀਓ ਨੇ ਇੱਕ ਵਾਰ 2200 ਚ ਵੀ ਤਿਆਰ ਹੋ ਕੇ ਵਿਖਾਇਆ ਹੈ ਤੁਹਾਨੂੰ। ਕਿਹਾ ਸੀ ਵੀ ਮੈਂ 2200 ਹੀ ਤਿਆਰ ਹੋਇਆ ਤੇ ਆਓ ਕੋਈ 22-25 ਹਜ਼ਾਰ, 50,000 ਤੇ ਤਿਆਰ ਹੋ ਕੇ ਤੇ ਆਜੋ, ਮਾੜਾ ਜਿਹਾ ਮਾਲ ਨੂੰ ਮਾਰੀਏ ਚੱਕਰ, ਫਿਰ ਲਾਈਏ ਹਿਸਾਬ ਕਿਤਾਬ ਜਿਹਾ ਕੀ ਬਣਦਾ। ਚਲੋ, ਉਹ ਵਾਹਿਗੁਰੂ ਦੀ ਕਿਰਪਾ, ਸਿਹਤ ਤੰਦਰੁਸਤ ਸਭ ਦੀ ਚਾਹੀਦੀ ਆ। ਸਿਹਤ ਨਾਲ, ਸਰੀਰ ਨਾਲ ਕੱਪੜੇ ਹੁੰਦੇ ਆ, ਕੱਪੜਿਆਂ ਨਾਲ ਸਰੀਰ ਨਹੀਂ ਹੁੰਦਾ। ਤੇ ਉਹਦੇ ਜਿਹੜੇ ਮੈਂ ਗੱਲ ਕਰਨ ਆ ਉਹਦੇ ਰੇਟਾਂ ਦੀ, ਉਹ ਵਾਕਿਆ ਹੀ ਬੰਦੇ ਦਾ ਐਵੇਂ ਜਿਵੇਂ ਨਾ ਕਹਿੰਦੇ ਹੁੰਦੇ ਆ ਕਿ ਪਤਾ ਨਹੀਂ ਕੋਈ 20 ਰੁਪਈਏ ਮਾਰਜਨ, 50 ਰੁਪਈਏ ਮਾਰਜਨ ਦੇ ਉੱਤੇ ਉਹ ਪੀਸ ਦੇਈ ਜਾਂਦੇ ਆ ਵਾ। ਇਹ ਬਿਲਕੁਲ ਸੱਚੀ ਗੱਲ ਆ, ਕਿਉਂਕਿ ਮੈਂ ਤਾਂ ਇਹ ਦਾਅਵੇ ਨਾਲ ਗੱਲ ਕਰਦਾ, ਕਿਉਂਕਿ ਮੈਂ ਇਹ ਕੰਮ ਬੜਾ ਲੰਮਾ ਸਮਾਂ ਕੀਤਾ ਵਾ, 7-8 ਸਾਲ, 10 ਸਾਲ ਅਸੀਂ ਇਹ ਕੰਮ ਕੀਤਾ ਵਾ। ਤੇ ਅੱਗੇ ਮੈਂ ਇਹਦਾ ਰਾਜਨ ਦਾ ਹੀ ਰਿਸ਼ਤੇਦਾਰ ਆਪਣਾ, ਉਹ ਬਾਹਰ ਜਿਹਦੀ ਗੱਲ ਕਰਦੇ ਰਹਿੰਦੇ, ਆਪਣਾ ਮਨੀਸ਼ ਮਲਹੋਤਰਾ, ਮੈਂ ਉਹਨੂੰ ਇੱਕ ਦਿਨ ਹੱਸਣ ਡਿਆ, ਉਹ ਮੈਂ ਕਿਹਾ ਯਾਰ ਆਪਣੇ ਰਾਜਨ ਨੇ ਕੋਈ ਬਾਰਡਰ ਬੂਡਰ ਤੋਂ ਟਰੱਕ ਟਰੁੱਕ ਚੋਰੀ ਕਰ ਲਿਆਂਦਾ ਰੈਡੀਮੇਡ ਦਾ, ਕੀ ਬਣ ਡਿਆ? ਮੈਂ ਕਿਹਾ ਯਾਰ ਇਹਦੇ ਰੇਟ ਜਿਹੜੇ ਦੇਣ ਡਿਆ ਵਾ, ਇਹ ਤੇ ਜਿਸ ਤਰ੍ਹਾਂ ਨਾ ਕਿਤੇ ਬਾਰਡਰੋਂ ਪਾਰ ਸਮਾਨ ਆਉਂਦਾ ਹੈ ਨਾ, ਵੀ ਸਿੱਧਾ ਹੀ ਵੀ ਕੋਈ ਨਹੀਂ 100 ਪੀਸ ਜੇ ਮੰਨ ਲਓ 50,000 ਦਾ ਆ ਤੇ ਕੋਈ ਨਹੀਂ 55,000 ਦੇ ਚੁਕਾ ਦੋ। ਉਹ ਖੇਡਾਂ ਕਰਨ ਡਿਆ ਉਹ। ਤੇ ਬਾਕੀ ਗੱਲ ਸਹੀ ਜੇ, ਉਹਨੇ ਭਿੱਖੀਵਿੰਡ ਚ ਧੂਪ ਪਾਤੀ ਜੇ ਸਾਡੇ ਬੰਦੇ ਨੇ, ਸਾਡਾ ਯਾਰ ਆ। ਤੇ ਦੂਜੀ ਗੱਲ ਏ, ਯਾਰ ਦੇ ਨਾਲ ਨਾਲ ਉਹ ਬੰਦਾ ਵਧੀਆ ਵਾ, ਦਿਲ ਦਾ ਵਧੀਆ ਵਾ, ਸਾਰਾ ਕੁਝ ਆਪਾਂ ਉਹਨਾਂ ਵਰਤੇ ਆ ਪੂਰਾ, ਮਤਲਬ ਕਹਿ ਲਓ ਕਿ ਉਹਦੀ ਇੱਕ ਨਾ ਇੱਕ ਜ਼ਿੰਦਗੀ ਦੇ ਵਿੱਚ ਇੱਕ ਉੱਤੇ ਟ੍ਰੈਜਡੀ ਬੜੀ ਆਈ, ਸਰੀਰਕ ਟ੍ਰੈਜਡੀ, ਬਹੁਤ ਵੱਡਾ ਉਹਦਾ ਸਰੀਰਕ ਨੁਕਸਾਨ ਹੋਇਆ ਸੀ ਤੇ ਪ੍ਰਮਾਤਮਾ ਨੇ ਬੜਾ ਵਧੀਆ ਉਹਨੂੰ ਦੁਬਾਰਾ ਜ਼ਿੰਦਗੀ ਦੇ ਵਿੱਚ ਫੇਰ ਆਪਣੀ ਸੇਵਾ ਕਰਨ ਦੇ ਵਿੱਚ ਲਾ ਲਓ ਜਾਂ ਆਪਣੇ ਨਾਲ ਮਿਲਣ ਵਰਤ ਰੱਖ ਲਓ, ਉਹਨੂੰ ਜ਼ਿੰਦਗੀ ਦਾ ਦੁਬਾਰਾ ਮੌਕਾ ਵੀ ਦਿੱਤਾ ਬੜਾ ਵਧੀਆ। ਤੇ ਜਦੋਂ ਇਸ ਤਰ੍ਹਾਂ ਯਾਰ ਦੋਸਤ, ਮੈਂ ਤੇ ਇਹ ਆ ਨਾ ਵੀ ਜੇ ਕੋਈ ਯਾਰ ਦੋਸਤ ਤੁਹਾਡਾ ਇੱਕ ਵਾਰੀ ਡਿੱਗਦਾ ਨਾ, ਪਹਿਲੀ ਤਾਂ ਗੱਲ ਉਹਨੂੰ ਉਦੋਂ ਉਠਾਓ, ਕੋਸ਼ਿਸ਼ ਕਰੋ ਵੀ ਉਦੋਂ ਹੀ ਉਹਨੂੰ ਚੁੱਕ ਦਿਓ। ਤੇ ਜੇ ਉਹ ਡਿੱਗ ਢਹਿ ਕੇ ਉੱਠ ਪਿਆ ਤੇ ਫਿਰ ਉਹਦੀ ਮਦਦ ਕਰੋ, ਫੁੱਲ ਕਰੋ, ਸਪੋਰਟ ਕਰੋ ਜਿੰਨੀ ਕਰ ਸਕਦੇ ਹੋ। ਮੈਂ ਤੇ ਇਹਨਾਂ ਗੱਲਾਂ ਦੇ ਵਿਸ਼ਵਾਸ 'ਚ, ਮੈਂ ਲੱਤਾਂ ਖਿੱਚਣ ਵਾਲਿਆਂ 'ਚ ਨਹੀਂ ਆ, ਮੈਂ ਤੇ ਲੱਤਾਂ ਦੇ ਨਾਲ ਲੱਤਾਂ ਖੜਨ ਵਾਲਾ ਹਾਂ ਬੰਦਾ, ਖੜਨ ਵਾਲੇ ਆਪਾਂ ਉਹਨਾਂ ਨਾਲ। ਤੇ ਜੇ ਉਹ ਮੁੰਡੇ ਦੀਆਂ ਮੈਂ ਐਡਾਂ ਸੁਣ ਰਿਹਾ ਆਪਣੇ ਛੋਟੇ ਵੀਰ ਦੀਆਂ, ਰਾਜਨ ਮਲਹੋਤਰਾ, ਭਿੱਖੀਵਿੰਡ ਗਾਰਮੈਂਟਸ। ਤੇ ਅੱਜ ਮੈਂ ਜਾ ਰਿਹਾ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਚੈੱਕ ਕਰੂੰਗਾ। ਜੇ ਕੋਈ ਪਰੇਸ਼ਾਨੀ, ਮੈਂ ਤੇ ਵੱਧ ਤੋਂ ਵੱਧ ਸੱਜਣ ਮਿੱਤਰਾਂ ਨੂੰ ਕਹੂੰਗਾ ਇੱਕ ਵਾਰ ਜਾਓ, ਰੇਟ ਚੈੱਕ ਕਰੋ, ਇੱਕ ਵਾਰ ਦੁਕਾਨ ਤੇ ਜਾਓ, ਲਓ ਚਾਹੇ ਨਾ ਲਓ, ਪਰ ਚੈੱਕ ਕਰੋ ਇੱਕ ਵਾਰੀ ਉਹ ਬੰਦੇ ਨੂੰ। ਮੈਨੂੰ, ਕਿਉਂਕਿ ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ, ਕਿਉਂਕਿ ਮੈਂ ਬਾਜ਼ ਸਟੂਡੀਓ ਗਰੰਟੀ ਚੁੱਕਦਾ ਇਸ ਗੱਲ ਦੀ ਵੀ ਵਾਕਿਆ ਉਹਦੇ ਰੇਟ ਬਿਲਕੁਲ ਜਿਹੜੇ ਤੁਸੀਂ 500 ਚੀਜ਼ ਦਾ ਜਾ ਕੇ ਮੌਲਾਂ 'ਚ 1500-1500, 2-2000 ਭਰਨ ਡਏ ਜੋ, ਵਾਕਈ ਤੁਹਾਨੂੰ 500 ਦੀ ਚੀਜ਼ 600, 550 'ਚ ਫੜਾਉਣ ਡਿਆ ਜੀ। ਇਹ ਗੱਲ ਪੱਕੀ ਜੀ, ਇਹਦੀ ਮੈਂ ਗਰੰਟੀ ਲੈਂਦਾ ਕਿਉਂਕਿ ਮੈਂ ਖੁਦ ਇਹ ਚੀਜ਼ ਦੇ ਵਿੱਚੋਂ ਨਿਕਲਿਆ ਵਰਤਿਆ ਵਾਂ। ਤੇ ਮੈਂ ਕਹੂੰਗਾ ਇਹ ਬੰਦੇ ਦੀ ਸਪੋਰਟ ਆਪਾਂ ਨੂੰ ਕਰਨੀ ਚਾਹੀਦੀ ਆ, ਇੱਕ ਉਹ ਸੱਜਣ ਦੀ, ਇੱਕ ਤੇ ਨਾਲੇ ਮੈਂ ਤੁਹਾਨੂੰ ਕਹਿਣਾ ਕਿ ਜਦੋਂ ਬੰਦਾ ਇਸ ਤਰ੍ਹਾਂ ਦੁਬਾਰਾ ਕੋਈ ਸੰਘਰਸ਼ ਲੜਦਾ ਵਾ, ਕੋਈ ਆਪਣੇ ਕੰਮ 'ਚ ਵਧਦਾ ਵਾ, ਤੇ ਉਹਨੂੰ ਹੋਰ ਵਧਾਈਏ, ਆਪਾਂ ਰਲ ਮਿਲ ਕੇ ਵਧਾਇਆ ਕਰੀਏ। ਤੇ ਦੂਜੀ ਗੱਲ ਇਹ ਆ ਵੀ ਉਹਦਾ ਵੀ ਫਰਜ਼ ਬਣਦਾ ਵੀ ਜੇ ਸੱਜਣ ਮਿੱਤਰ ਪਿਆਰ ਨਾਲ ਆ ਗਏ ਆ ਤੇ ਹੁਣ ਉਹਨਾਂ ਦਾ ਫੁੱਲ ਮਾਣ ਤਾਣ ਕੀਤਾ ਜਾਵੇ। ਤੇ ਮੈਂ ਗਰੰਟੀ ਤਾਂ ਲੈਤੀ ਆ, ਮੈਂ ਕਹਿਤਾ ਵਾ, ਤੁਸੀਂ ਜਾਓ, ਜੇ ਤੁਹਾਨੂੰ ਕੋਈ ਪਰੇਸ਼ਾਨੀ ਆਈ ਬਾਜ਼ ਸਟੂਡੀਓ ਨੂੰ ਫੋਨ ਤੇ ਕਰਿਓ, ਮੈਂ ਸਾਰਾ ਮੇਰਾ ਸੱਜਣ ਮਿੱਤਰ ਹੈ, ਮੈਂ ਆਪੇ ਸਮਝਾ ਦੂੰ। ਪਹਿਲੀ ਗੱਲ ਮੈਂ ਅੱਜ ਵੇਖ ਲੈਣਾ ਉਹਨੂੰ ਹਿਸਾਬ ਕਿਤਾਬ ਸਾਰਾ, ਯਕੀਨ ਮੈਨੂੰ 99% ਹੋ ਗਿਆ, 100% ਹੀ ਯਕੀਨ ਹੈ ਮੈਨੂੰ, ਪਰ ਫਿਰ ਵੀ ਮੈਂ ਇੱਕ ਅੱਧਾ ਪਰਸੈਂਟ ਉਤੋਂ ਚੰਗੀ ਤਰ੍ਹਾਂ ਇੱਕ ਨੂੰ ਚੈੱਕ ਕਰਨਾ ਵੀ ਜੇ ਕਿਸੇ ਨੂੰ ਧੋਖੇ 'ਚ ਨਹੀਂ ਰੱਖਣਾ ਆਪਾਂ, ਸਾਫ਼ ਸਪਸ਼ਟ ਗੱਲ ਕਰਨੀ ਆ। 50 ਰੁਪਏ ਬਚਣ, 20 ਰੁਪਏ ਬਚਣ, 100 ਰੁਪਈਆ ਬਚੇ, ਉਹ ਗੱਲ ਅਲੱਗ ਆ, ਪਰ ਧੋਖਾ ਨਹੀਂ ਕਰਨਾ ਕਿਸੇ ਦੇ ਨਾਲ। ਤੇ ਚਲੋ ਵੀਰੋ, ਅੱਜ ਮੈਂ ਵੀ ਚੱਲਿਆ ਜੇ ਹੁਣ। ਮੇਰੇ ਤੋਂ ਥੋੜਾ ਸਮਾਂ ਬਿਜ਼ੀ ਰਿਹਾ ਕਰਕੇ ਪਿਛਲੇ 6 ਮਹੀਨਿਆਂ 'ਚ ਜਾਇਆ ਨਹੀਂ ਜਾ ਸਕਿਆ ਇੱਥੇ ਭਿੱਖੀਵਿੰਡ। ਅੱਜ ਮੈਂ ਚੱਲਿਆ ਤੇ ਨਾਲੇ ਵੀਰ ਨੂੰ ਕੋਈ ਮੈਂ ਬੋਹਣੀ ਸ਼ੋਹਣੀ ਕਰਾ ਕੇ ਆਉਂਗਾ ਤੇ ਕੁਛ ਨਾ ਕੁਛ ਲਊਂਗਾ ਵੀ ਉੱਥੋਂ, ਤੇ ਦੇਖਦੇ ਆ। ਤੇ ਤੁਸੀਂ ਵੀ ਇੱਕ ਵਾਰੀ ਪਹੁੰਚੋ, ਜਰੂਰ ਚੈੱਕ ਕਰੋ, ਉਹਨੇ ਵਾਕਈ ਭਿੱਖੀਵਿੰਡ ਏਰੀਏ 'ਚ ਧੂਹ ਪਾਤੀ ਜੇ ਜੱਟ ਨੇ। ਠੀਕ ਹੈ ਜੀ, ਪਹੁੰਚੋ ਆਪਣੇ ਰਾਜਨ ਮਲਹੋਤਰਾ, ਭਿੱਖੀਵਿੰਡ ਨਾਥੋ ਸ਼ਾਹ, ਸਾਡਾ ਪੁਰਾਣਾ ਨਾਥੋ ਸ਼ਾਹ, ਜਿੱਥੋਂ ਸਭ ਕੁਝ ਮਿਲ ਜਾਂਦਾ ਹੁੰਦਾ, ਜੋ ਮਰਜ਼ੀ ਲੈ ਲਓ, ਸੂਈ ਤੋਂ ਲੈ ਕੇ ਜਹਾਜ਼ ਤੱਕ ਮਿਲ ਜਾਇਆ ਕਰੂ, ਉੱਥੋਂ ਨਾਥੋ ਸ਼ਾਹ ਤੋਂ ਮਿਲ ਜਾਂਦਾ ਜੀ। ਉਹਦੇ ਨਾਲ ਦੁਕਾਨ ਜੇ, ਤੇ ਪਹੁੰਚੋ ਸਾਰੇ ਮੇਰੇ ਵੀਰ। ਤੇ ਮੈਂ ਵੀ ਹੁਣ ਪਹੁੰਚਣ ਲੱਗਾ ਜੇ, ਤੇ ਵੇਖੋ ਜੀ, ਮੈਂ ਵੀ ਕੋਈ ਨਾ ਕੋਈ ਲੈ ਕੇ ਆਉਂਗਾ ਪੱਕਾ। ਓਕੇ ਜੀ। ਲਓ ਜੀ, ਪਹੁੰਚ ਗਏ ਜੀ ਆਪਾਂ ਰਾਜਨ ਦੇ ਬਾਜ਼ਾਰ ਦੇ ਵਿੱਚ। ਰਾਜਨ ਮਲਹੋਤਰਾ ਕੋਲ ਆ ਗਏ ਆਪਾਂ, ਦੇਖਦੇ ਹਾਂ। ਹੋਰ ਰਾਜਨ ਭਰਾ, ਕੀ ਹਾਲ ਆ? ਵਧੀਆ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ ਜੀ?
ਵਧੀਆ, ਵਧੀਆ। ਚਲੋ ਕਰ। ਇਹ ਜੀ ਸਾਡਾ ਛੋਟਾ ਵੀਰ ਰਾਜਨ, ਰਾਜਨ ਮਲਹੋਤਰਾ ਜੀ ਦੇ ਬਾਰੇ ਆਪਾਂ ਅੱਗੇ ਵੀ ਇੱਕ ਦਿਨ ਗੱਲ ਕਰਨ ਡਏ ਹਾਂ। ਤੇ ਇਹਨੇ ਵੀਰ ਨੇ ਆਪਣੇ ਨੇ ਆ ਰੈਡੀਮੇਡ ਦਾ ਸ਼ੋਰੂਮ ਭਿੱਖੀਵਿੰਡ ਚ ਖੋਲ੍ਹਿਆ। ਸ਼ੋਰੂਮ ਨਹੀਂ ਖੋਲ੍ਹਿਆ, ਪੂਰੀ ਅੱਤ ਕਰਾਈ ਆ ਵੀਰ ਸਾਡੇ ਨੇ ਕਿ। ਤੇ ਬੜੇ ਵਧੀਆ ਰੇਟ, ਮਿੱਠੇ ਰੇਟ ਤਾਂ ਤੁਸੀਂ ਸੁਣਦੇ ਹੀ ਰਹਿੰਦੇ ਜੇ। ਤੇ ਅੱਜ ਮੈਂ ਵੀ ਦੋ ਪੀਸ ਲੈ ਲਏ ਆ ਤੇ ਤੁਹਾਨੂੰ ਥੋੜਾ ਰਾਜਨ ਨਾਲ ਵੀ ਗੱਲ ਕਰਾ ਦਿੰਨੇ ਆ ਕਿ ਕਿਵੇਂ ਦਾ ਮਾਲ ਰੱਖਿਆ, ਕਿਵੇਂ ਦੇ ਰਿਹਾ ਵਾ ਤੇ ਕੀ ਗਰੰਟੀ ਆ ਤੇ ਸਾਰਾ ਕੁਝ ਥੋੜਾ ਜਿਹਾ ਸ਼ਾਰਟਕਟ ਚ ਮੇਰਾ ਵੀਰ ਦੱਸੇ। ਰਾਜਨ ਸਾਹਿਬ, ਕਿਵੇਂ ਆਪਣਾ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਸਾਡੇ ਕੋਲ ਜਿਹੜਾ ਮਾਲ ਹੈ, ਸਿੱਧਾ ਅਸੀਂ ਟਰੇਡਰ ਦਾ ਨਾਲ ਕੰਮ ਨਹੀਂ ਕਰਦੇ ਅਸੀਂ। ਹਾਂਜੀ। ਅਸੀਂ ਸਿੱਧਾ ਫੈਕਟਰੀ ਨਾਲ ਕੰਮ ਕਰਦੇ ਹਾਂ। ਸਾਡੇ ਮਨ ਦੀ ਇੱਕੋ ਹੀ ਆਸ ਹੈ ਕਿ ਅਸੀਂ ਹਰ ਇੱਕ ਨੂੰ ਕੱਪੜੇ ਪਵਾਈਏ, ਚਾਹੇ ਜਿਸ ਤਰ੍ਹਾਂ ਦਾ ਕੋਈ ਵੀ ਆ, ਅਸੀਂ ਹਰ ਇੱਕ ਇੱਕੋ ਜਿਹੇ ਕੱਪੜੇ ਸਭ ਨੂੰ ਪਵਾਈਏ, ਵਧੀਆ ਪਵਾਈਏ ਤੇ ਚੰਗੇ ਪਵਾਈਏ, ਸਸਤੇ ਰੇਟਾਂ ਦਈਏ।
ਠੀਕ ਹੈ।
ਸਿਰਫ ਅਸੀਂ ਬਾਜੀ 5 ਜਾਂ 7% ਦੇ ਮਾਰਜਨ ਦੇ ਹੀ ਕੰਮ ਕਰਦੇ ਹਾਂ ਜੀ। ਅਸੀਂ ਇਹ ਨਹੀਂ ਕਿ ਦੂਣੇ ਨਹੀਂ ਕਰਦੇ ਪੈਸੇ, ਅਸੀਂ 5 ਜਾਂ 7% ਦੇ ਮਾਰਜਨ ਦੇ ਕਰਦੇ ਹਾਂ। ਖਰਚਾ ਘੱਟ।
ਹਾਂ, ਇਹ ਗੱਲ ਬਿਲਕੁਲ ਵੀਰ ਦੀ ਸਹੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਜਿਵੇਂ ਅੱਗੇ ਵੀ ਪਿੱਛੇ ਗੱਲ ਕੀਤੀ ਆ, ਕਿਉਂਕਿ ਮੈਂ ਖੁਦ 10 ਸਾਲ ਇਹ ਰੈਡੀਮੇਡ ਦਾ ਕੰਮ ਕੀਤਾ ਵਾ ਤੇ ਇਹਦੇ ਰੇਟਾਂ ਦਾ ਸਾਨੂੰ ਫੈਕਟਰੀ, ਏਜੰਸੀ, ਲੁਧਿਆਣਾ, ਸਾਰੀਆਂ ਮਾਰਕੀਟਾਂ ਦਾ ਪਤਾ ਵਾ ਤੇ ਇਹਦੀਆਂ ਐਡਾਂ ਵੀਰ ਦੀਆਂ ਡੇਲੀ ਚੱਲਦੀਆਂ, ਤੁਹਾਨੂੰ ਉਹਦੇ ਨਾਲ ਵੀ ਕੰਟੈਕਟ ਕਰਾ ਦਿੰਦੇ ਆ। ਜਿੰਨੇ ਮੇਰੀ ਸੱਜਣਤਾਈ ਆ, ਵੱਧ ਤੋਂ ਵੱਧ ਪਹੁੰਚੋ ਰਾਜਨ ਵੀਰ, ਮੇਰੇ ਵੀਰ ਕੋਲ, ਤੇ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਵੀਰ ਦਾ। ਤੇ ਆਪਾਂ ਵਧੀਆ ਬ੍ਰਾਂਡ, ਜਿਹੜੇ ਆਪਾਂ ਮੌਲਾਂ ਦੇ ਦੂਜੇ ਤੀਜੇ ਬ੍ਰਾਂਡ ਬਹੁਤ ਮਹਿੰਗੇ ਪਾਉਣੇ ਆ, ਤੇ ਮੈਂ ਤਾਂ ਤੁਹਾਨੂੰ ਅੱਗੇ ਆਪਣੇ ਬਾਰੇ ਵੀ ਦੱਸਿਆ ਕਿ ਮੈਂ ਇਹਨਾਂ ਬ੍ਰਾਂਡਾਂ ਦਾ ਇਸ ਲੈਵਲ ਤੇ ਜਿਹੜੇ ਰੇਟ ਦੇ ਦੇ ਰਿਹਾ ਵਾ, ਬਹੁਤ ਵਧੀਆ ਰੇਟ ਆ। ਇੱਕ ਵਾਰੀ ਚੀਜ਼ਾਂ ਪਾ ਕੇ ਤੇ ਇੱਕ ਵਾਰ ਦੁਕਾਨ ਤੇ ਜ਼ਰੂਰ ਆਓ।
ਸਾਡੇ ਕੋਲ ਬਾਜੀ, ਸਾਡੇ ਕੋਲ ਵੈਰਾਈਟੀ ਸਾਰੀ ਬ੍ਰਾਂਡਾਂ ਵਾਲੀ ਆ।
ਅੱਛਾ ਜੀ।
ਸਿਰਫ ਅਸੀਂ ਇੱਕ ਜਗ੍ਹਾ ਤੋਂ ਮਾਰ ਖਾਂਦੇ ਆ। ਸਾਡੇ ਕੋਲ ਵੈਰਾਈਟੀ ਸਾਰੀ ਬ੍ਰਾਂਡਾਂ ਵਾਲੀ ਆ, ਅਸੀਂ ਘੱਟ ਰੇਟਾਂ ਦਿੰਦੇ ਆ। ਕਿਉਂ ਦਿੰਦੇ ਆ?
ਕਿ ਪਤਾ ਲੱਗੇ ਲੋਕਾਂ ਨੂੰ ਕਿ ਐਨੇ ਆਣਾ ਮਾਰਜਨ ਰੱਖਦੇ ਪਏ ਦੁਕਾਨਾਂ ਵਾਲੇ।
ਬਿਲਕੁਲ ਬਿਲਕੁਲ।
ਭਾਜੀ, 1800-1800 ਵਾਲੀ ਚੀਜ਼ ਅਸੀਂ 675 ਦੀ, 575 ਦੀ, 975 ਦੇ ਰਹੇ ਹਾਂ।
ਠੀਕ ਹੈ।
ਬਾਜ਼ਾਰ ਨਾਲੋਂ ਅਸੀਂ ਤੀਜੇ ਹਿੱਸੇ ਦੇ ਮਾਲ ਵੇਚਦੇ, ਉਹ ਵੀ ਗਰੰਟੀ ਵਾਲਾ।
ਠੀਕ।
ਅਸੀਂ ਨਾਲ ਵੀਡੀਓ ਵਿੱਚ ਇਹ ਬੋਲ ਕੇ ਕਹਿੰਦੇ ਆ ਕਿ ਜੇ ਕਿਸੇ ਚੀਜ਼ ਤੇ ਬੁਰ ਆਉਂਦੀ ਹੈ, ਪੀਸ ਸਾਡਾ ਏ, ਤੁਸੀਂ ਆਪਣੇ ਪੈਸੇ ਵਾਪਸ ਲੈ ਕੇ ਜਾਣੇ ਆ।
ਠੀਕ ਹੈ।
ਬੁਰ ਨਹੀਂ ਆਊਗੀ ਸਾਡੇ ਮਾਲ ਤੇ ਭਾਜੀ ਕਿਸੇ ਦੇ ਵੀ। ਕਾਟਨ ਫਲੀਸ 3 ਥ੍ਰੈਡ 450 GSM ਦਾ ਹੀ ਪਜਾਮਾ ਵੇਚਦੇ ਪਏ ਅਸੀਂ।
ਠੀਕ ਹੈ ਜੀ।
ਅਸੀਂ ਕੋਈ ਮਾੜੀ ਚੀਜ਼ ਨਹੀਂ ਵੇਚਦੇ ਪਏ। ਅਸੀਂ ਲਗਾਤਾਰ ਕੰਮ ਕਰਨਾ, ਅਸੀਂ ਖੁਦ ਮਾਲ ਤਿਆਰ ਕਰਵਾ ਰਹੇ ਹਾਂ। ਹੁਣ ਅਸੀਂ ਅੱਗੇ ਜਾ ਕੇ ਗਰਮੀ ਦਾ ਸੀਜ਼ਨ ਆ ਰਿਹਾ, ਗਰਮੀ ਦੇ ਵਿੱਚ ਜਾ ਕੇ ਅਸੀਂ ਟੀ-ਸ਼ਰਟ, ਪਜਾਮਾ, ਇਹੋ ਇਹੋ ਜਿਹੀ ਚੀਜ਼ਾਂ ਅਸੀਂ ਤਿਆਰ ਕਰਵਾਉਣੀ ਕਿ ਪਤਾ ਲੱਗੇ ਲੋਕਾਂ ਨੂੰ ਕਿ ਵਾਕਿਆ ਕੋਈ ਚੀਜ਼ ਮਿਲਦੀ ਭਿੱਖੀਵਿੰਡ ਦੇ ਵਿੱਚ ਵੀ ਸਾਨੂੰ ਮਿਲਦੀ ਆ, ਘੱਟ ਰੇਟਾਂ ਤੇ ਮਿਲਦੀ ਆ।
ਠੀਕ ਹੈ ਜੀ, ਧੰਨਵਾਦ ਰਾਜਨ ਵੀਰ। ਤੇ ਆਪਣੇ ਬਾਜ਼ ਸਟੂਡੀਓ ਨਾਲ ਕੰਟੈਕਟ ਕਰਨ ਵਾਲੇ ਜਿੰਨੇ ਵੀ ਸੱਜਣ ਮਿੱਤਰ, ਇੱਕ ਵਾਰੀ ਰਾਜਨ ਵੀਰ ਕੋਲ ਜ਼ਰੂਰ ਪਹੁੰਚੋ ਤੇ ਆਪਾਂ ਵੱਧ ਤੋਂ ਵੱਧ ਵੀਰ ਦਾ ਸਾਥ ਦਈਏ ਤੇ ਆਪਣਾ ਵੀ ਬਹੁਤ ਫਾਇਦਾ ਵਾ। ਮੈਂ ਕਿਉਂਕਿ ਤੁਹਾਨੂੰ ਦੱਸਿਆ ਕਿ ਮੈਂ ਆਪ ਰੈਡੀਮੇਡ ਦਾ ਕੰਮ ਕੀਤਾ ਤੇ ਬਹੁਤ ਵਧੀਆ ਵਾ। ਤੇ ਇੱਕ ਵਾਰੀ ਪਹੁੰਚੋ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਜੀ ਅਗਲੀ ਵੀਡੀਓ 'ਚ।